ਨੰਬਰ ਤਾਂ ਇਹ ਦੇਖੋ ਬਾਈ ਜੀ, ਲੌਕ ਇੱਟ ਵੀ ਲੱਗੀ ਹੋਈ ਦੇਖੀ ਆ ਤੇ ਇਹ ਫਰਸ਼ ਵੀ ਦੇਖਿਆ ਵੀ ਲੌਕ ਇੱਟ ਤੁਹਾਨੂੰ ਕਿੰਨੀ ਕੁ ਜੱਚਦੀ ਹੈ ਤੇ ਇਹ ਕਿੰਨੀ ਜੱਚਦਾ।
ਠੀਕ ਹੈ।
ਜੇ ਤੁਹਾਨੂੰ ਇਹ ਜੱਚਦਾ ਤਾਂ ਇਹ ਲਵਾਓ, ਇਹਦੇ ਬਹੁਤ ਬੈਨੀਫਿਟ ਨੇ ਘਰ ਦੇ।
ਵੀ ਸੱਜਣੋ, ਫਰਸ਼ ਹੋ ਗਿਆ ਰੈਡੀ, ਰਗੜਾਈ ਹੋ ਕੇ ਨਾ, ਤੇ ਆਹ ਡਿਜ਼ਾਈਨ ਪਾਇਆ ਹੋਇਆ ਹੈਗਾ ਬਾਈ ਦਾ, ਤੇ ਸਿੰਪਲ ਇੱਟ ਤੇ ਰੰਗ ਪਾ ਕੇ ਡਿਜ਼ਾਈਨ ਜਿਹੜਾ ਪੂਰਾ ਘੈਂਟ ਬਣ ਗਈ ਗੱਲਬਾਤ। ਆਹ ਦੇਖੋ ਮੂਹਰੇ ਡਿਜ਼ਾਈਨ ਜਿਹੜਾ ਪਾਇਆ। ਆ ਜਾ ਮਾੜਾ ਜਿਹਾ ਉਰੇ ਨੂੰ, ਦੱਸ ਦੇ ਤੂੰ ਵੀ।
ਹਾਂਜੀ।
ਤੇ ਜਿਹੜੀਆਂ ਇੱਟਾਂ ਕੱਟ ਕੱਟ ਲਾਈਆਂ ਹਨਾ, ਮਿਹਨਤ ਵਾਲਾ ਕੰਮ ਆ ਇਹ ਪੂਰਾ।
ਪੂਰਾ ਜੀ ਪੂਰਾ।
ਤੇ ਚਿੱਟਾ ਸੀਮੈਂਟ ਜਿਹੇ ਚੋਂ ਕਾਲਾ ਵੀ ਪੈ ਜਾਂਦਾ ਨਾ, ਤੈਨੂੰ ਮੈਂ ਕਾਲਾ ਕਿਹਾ ਸੀ।
ਕਾਲਾ ਹੀ ਪੈ ਜਾਂਦਾ।
ਕਾਲਾ ਵੀ ਐ ਇਧਰੋਂ ਆ, ਜਿਵੇਂ ਇਹ ਚ ਕਾਲਾ ਪਾ ਦਿੰਦੇ, ਇੱਧਰ ਆ ਚਿੱਟਾ ਹੋ ਜਾਂਦਾ ਏ। ਚੱਲ ਚਿੱਟਾ ਪੈ ਗਿਆ ਤਾਂ ਵੀ ਕੋਈ ਗੱਲ ਨਹੀਂ ਨਾ, ਪੂਰੀ ਘੈਂਟ ਗੱਲਬਾਤ ਬਣ ਗਈ ਤਾਂ।
ਹਾਂ, ਉਹ ਸੋਹਣਾ ਲੱਗਦਾ। ਪੂਰਾ ਸਿਰਾ ਬਣ ਗਈ।
ਤੇ ਆਹ ਡੱਬੀ ਲੋਟ ਆ ਗਿਆ ਨਾ ਇੱਧਰਲੀ ਸਾਈਡ ਤੇ ਸਾਰਾ।
ਹਾਂ।
ਠੀਕ ਹੈ, ਆਹ ਛੋਟਾ ਫੁੱਲ ਆ ਗਿਆ। ਤੇ ਲੈ ਵੀ ਮਿੱਤਰੋ, ਤੁਹਾਨੂੰ ਉਦੋਂ ਦੱਸਿਆ ਸੀ ਆਪਾਂ ਰਗੜਾਈ ਕਰਕੇ ਫਰਸ਼ ਦੀ ਵੀਡੀਓ ਜਿਹੜੀ ਪਾਵਾਂਗੇ, ਪਹਿਲਾਂ ਲਾਉਂਦੇ ਦੀ ਦਿਖਾਈ ਸੀ ਵੀਡੀਓ, ਤੇ ਅੱਜ ਜਿਹੜਾ ਫਰਸ਼ ਰਗੜਾਈ ਕਰਕੇ ਜਮਾਂ ਕੰਪਲੀਟ ਹੋ ਗਿਆ ਤੇ ਬਾਈ ਵੀ ਰਗੜਾਈ ਵਾਲੇ ਕੋਲ ਹੀ ਖੜੇ ਨੇ ਤੇ ਤੁਹਾਨੂੰ ਦੱਸ ਦਿਆਂਗੇ। ਦੇਖੋ ਫਰਸ਼ ਦੇਖੋ ਪਹਿਲਾਂ ਤਾਂ ਤੁਸੀਂ ਵੀ ਪੂਰਾ ਘੈਂਟ ਗੱਲਬਾਤ ਬਣ ਗਈ ਨਾ ਬਾਈ?
ਹਾਂ ਜੀ ਹਾਂ, ਪੂਰਾ ਬਾਈ ਵਧੀਆ।
ਠੀਕ ਹੈ।
ਟੌਪ ਦਾ ਹੋ ਗਿਆ ਬਾਈ ਜੀ।
ਪੂਰੇ ਟੌਪ ਦੀ ਗੱਲ ਬਣ ਗਈ ਇਹ ਤਾਂ ਹੁਣ। ਤੇ ਰੇਤਾ ਰਾਵਾ ਦਾ ਤਾਂ ਕੋਈ ਚਾਂਸ ਹੀ ਨਹੀਂ ਹੈ ਨਾ ਖੜਨ ਦਾ।
ਦਿੱਕਤ ਨਹੀਂ ਬਈ ਰੇਤੇ ਦਾ ਵੀ।
ਠੀਕ ਹੈ। ਤੇ ਇਹ ਬਾਈ ਰਗੜਾਈ ਵਾਲੇ ਨੇ ਮਿੱਤਰੋ, ਤੇ ਇਹ ਮਿਸਤਰੀ ਆ ਜਿਹੜੇ ਵੀਰ ਨੇ ਫਰਸ਼ ਲਾਇਆ ਹੈਗਾ। ਤੇ ਤੁਸੀਂ ਫਰਸ਼ ਜਿਹੜਾ ਚੈੱਕ ਕਰ ਸਕਦੇ ਹੋ। ਕਿੰਨਾ ਏਰੀਆ ਮਿਸਤਰੀ ਫਰਸ਼ ਦਾ ਸਾਰਾ ਆਪਣਾ ਟੋਟਲ?
1900 ਫੁੱਟ ਏਰੀਆ।
1900 ਫੁੱਟ ਏਰੀਆ ਬਣ ਗਿਆ ਨਾ ਇਹ ਸਾਰਾ ਇਹ। ਠੀਕ ਹੈ। ਤੇ ਆਪਾਂ ਉਹਦੇ ਕਰਦੇ ਖਰਚੇ ਦੀ ਗੱਲ ਵਿੱਚ ਵੀਰ ਕਮੈਂਟ ਕਰਦੇ ਸੀ, ਕਹਿੰਦੇ ਲੌਕ ਇੱਟ ਨਾਲੋਂ ਵੱਧ ਜੂ ਖਰਚਾ ਇਹਦਾ।
ਨਹੀਂ ਨਹੀਂ, ਉੱਥੇ ਹੀ ਜਾਂਦਾ।
ਹੈਂ?
ਵਾਧਾ ਨਹੀਂ ਹੈਗਾ।
ਹਾਂ।
ਬਰਾਬਰ ਹੀ ਢਲਦਾ ਇਹ।
ਬਰਾਬਰ ਹੀ ਢਲਦਾ ਲੌਕ ਇੱਟ ਦੇ।
ਹਾਂ।
ਵਿੱਚ ਵੀਰ ਕਹਿੰਦੇ ਸੀ ਕਮੈਂਟ ਕਰ ਕਰ ਵੀ ਲੌਕ ਇੱਟ ਨਾਲੋਂ ਜੀ ਵੱਧ ਖਰਚਾ ਆਜੂ ਇਹਦੇ, ਐ ਆਜੂ, ਵਾਹ ਆਜੂ।
ਰਗੜਾਈ ਕਰਾ ਕੇ ਉੱਥੇ ਹੀ ਲੋਕ ਜਿੰਨਾ ਹੀ ਪੈਂਦਾ।
ਉਨਾ ਹੀ ਪੈਂਦਾ ਹੈਗਾ।
ਉਨਾ ਹੀ ਖਰਚਾ ਪੈਂਦਾ।
ਠੀਕ ਆ। ਤੇ ਮੈਂ ਕਹਿਣਾ ਲੌਕ ਇੱਟ ਨਾਲੋਂ ਇਹ ਚੀਜ਼ ਵਧੀਆ ਕਿਵੇਂ?
ਲੌਕ ਇੱਟ ਨਾਲੋਂ ਬਾਈ ਜੀ ਇਹਦਾ ਬੈਨੀਫਿਟ ਹੈ।
ਹਾਂਜੀ।
ਕਿਉਂਕਿ ਲੌਕ ਇੱਟ ਦੇ ਵਿੱਚ ਮੰਨ ਲਓ ਜਿਹੜੀ ਦਰਜ ਹੁੰਦੀ ਹੈ, ਕਈ ਵਾਰੀ ਵਾਰਸ ਆਉਂਦੀ ਹੈ, ਆਪਾਂ ਬਾਹਰ ਲਾਉਣੇ ਆ ਨਾ, ਤਾਂ ਉਹ ਦਰਜਾਂ ਦੇ ਵਿੱਚ ਦੀ ਪਾਣੀ ਥੱਲੇ ਵਗ ਜਾਂਦਾ ਤੇ ਫਰਸ਼ ਦਬਣ ਦੇ ਚਾਂਸ।
ਹਾਂ।
ਲੈ ਰੇਤਾ।
ਠੀਕ ਆ, ਇਹਦੇ ਚ ਜਾਂਦਾ ਨਹੀਂਗਾ।
ਨਾ, ਇਹ ਚ ਨਹੀਂ ਬਾਈ ਜੀ।
ਨਹੀਂ, ਡਿਜ਼ਾਈਨ ਦਾ ਡਿਜ਼ਾਈਨ ਹੈ ਨਾ ਜਿਹੜਾ ਬੰਦਾ ਠੀਕ ਆ।
ਸੋਕਦਾ ਜੀ ਬਾਈ ਜੀ ਇਹ। ਬਾਕੀ ਪਾਣੀ ਵੀ ਸੋਕਦਾ, ਮੀਂਹ ਕਣੀ ਆਪਾਂ ਤੁਰੇ ਆਉਣੇ, ਪੈਰ ਨੀ ਤਿਲਕਦਾ, ਪਾਣੀ ਵੀ ਸੋਕਦਾ ਬਾਈ ਜੀ ਇਹ ਚੀਜ਼।
ਠੀਕ ਆ।
ਹਾਂ, ਬਾਕੀ ਪੈਰ ਨਹੀਂ ਤਿਲਕਦਾ ਜੀ ਇਹ ਚ, ਰੇਤਾ ਰਾਵਾ ਨਹੀਂ ਹੁੰਦਾ ਜੀ ਇਹ ਚ।
ਰੇਤਾ ਰਾਵਾ ਜਦੋਂ ਵੀ ਮੈਂ ਇੱਕ ਵਾਰੀ ਸਫਾਈ ਕਰਤੀ, ਮੁੜ ਕੇ ਖੜਦਾ ਨਹੀਂ ਰੇਤਾ।
ਹਾਂ, ਰੇਤਾ ਰਾਵਾ ਨਹੀਂ ਖੜਦਾ ਬਾਈ ਜੀ ਇਹ ਚ।
ਠੀਕ ਹੈ। ਤੇ ਹੁਣ ਇਹ ਤੇ ਕਿੰਨੇ ਵਾਰੀ ਰਗੜਾਈ ਹੋ ਗਈ ਬਈ ਇਹਦੀ ਕੋਟ?
ਇਹ ਤੇ ਤਿੰਨ ਚਾਰ ਕੋਟ ਲੱਗਦੇ ਬਾਈ ਜੀ।
ਤਿੰਨ ਚਾਰ ਕੋਟ ਠੀਕ ਹੈ।
ਚਾਰ ਕੋਟ ਮਾਰਨੇ ਬਾਈ ਜੀ ਇਹ ਚ। ਚਾਰ ਕੋਟਾਂ 'ਚ ਗੱਲ ਬਣਦੀ ਜਾ ਕੇ।
ਚਾਰ ਕੋਟਾਂ 'ਚ ਜਾ ਕੇ ਐ ਇੱਟ ਹੋ ਗਈ। ਤੇ ਮੈਂ ਆਹ ਵੀ ਇੱਟ ਹੀ ਹੈ ਨਾ ਆਪਣੀ?
ਹਾਂ, ਇਹ ਇੱਟ ਹੈਗੀ।
ਇੱਟ ਮੋਟੀ ਇੱਟ ਹੀ ਹੋ ਗਈ ਸਾਰੀ। ਮੋਟੀ ਇੱਟ ਦਾ ਮਿੱਤਰੋ ਫਰਸ਼ ਲੱਗਿਆ ਹੋਇਆ ਸਾਰਾ। ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਈਆਂ ਦਾ ਨੰਬਰ ਵਗੈਰਾ ਆਪਾਂ ਤੁਹਾਨੂੰ ਲੈ ਕੇ ਦਿੰਦੇ ਆ। ਬਾਈ, ਨੰਬਰ ਬੋਲ ਦੇ ਇੱਕ ਤਾਂ ਮੇਨ।
ਤੁਸੀਂ ਪਹਿਲੇ ਨੰਬਰ ਤੇ ਇਹ ਦੇਖੋ ਬਾਈ ਜੀ, ਲੌਕ ਇੱਟ ਵੀ ਲੱਗੀ ਹੋਈ ਦੇਖੀ ਆ ਤੇ ਇਹ ਫਰਸ਼ ਵੀ ਦੇਖਿਆ ਵੀ ਲੌਕ ਇੱਟ ਤੁਹਾਨੂੰ ਕਿੰਨੀ ਕੁ ਜੱਚਦੀ ਹੈ ਤੇ ਇਹ ਕਿੰਨੀ ਜੱਚਦਾ।
ਠੀਕ ਹੈ।
ਜੇ ਤੁਹਾਨੂੰ ਇਹ ਜੱਚਦਾ ਤਾਂ ਇਹ ਲਵਾਓ, ਇਹਦੇ ਬਹੁਤ ਬੈਨੀਫਿਟ ਨੇ ਘਰ ਦੇ ਵਿੱਚ।
ਓਕੇ।
ਹਾਂਜੀ, ਕਿਉਂਕਿ ਲੌਕੇਟ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਉਹ ਤੋਂ ਪੈਰ ਤਿਲਸਣ ਦਾ ਵੀ ਡਰ ਹੈ, ਬਾਕੀ ਪਾਣੀ ਵੀ ਉਹਦੇ ਵਿੱਚ ਰਸਦਾ ਧਰਤੀ ਦੇ ਵਿੱਚ, ਇਹਦੇ ਵਿੱਚ ਪਾਣੀ ਜੀ ਜੀ ਜੀ।
ਰੇਤਾ ਤਾਂ ਖੜਦਾ ਹੀ ਖੜਦਾ ਉਹ 'ਚ। ਰੇਤਾ ਤਾਂ ਜਾਂਦਾ ਹੀ ਨਹੀਂ ਉਹ 'ਚੋਂ।
ਬਿਲਕੁਲ ਬਾਈ ਜੀ, ਬਿਲਕੁਲ।
ਠੀਕ ਹੈ।
ਬਾਕੀ ਜੋ ਰਗੜਾਈ ਵਾਸਤੇ ਤੁਸੀਂ ਨੰਬਰ ਲੈਣਾ, ਉਹ ਮੰਨ ਲਓ ਹੈਗਾ 9501490220, ਇਹ ਤੇ ਕਨੈਕਟ ਕਰ ਸਕਦੇ ਹੋ।
ਓਕੇ।
ਜਾਂ 99151 18301।
18301, ਇਹ ਤੇ ਕੰਟੈਕਟ ਕਰ ਸਕਦੇ ਹੋ।
ਬਾਈ ਜੀ।
ਠੀਕ ਆ, ਤੇ ਬਾਕੀ ਮਿੱਤਰੋ ਬਾਈ ਪਿੰਡ ਵੀ ਦੱਸ ਦਿਓ ਇੱਕ ਆਪਦਾ।
ਪਿੰਡ ਆਪਣਾ ਹੀਰੋ ਕਲਾਂ ਬਾਈ ਜੀ, ਮਾਨਸਾ ਜ਼ਿਲ੍ਹਾ।
ਮਾਨਸਾ ਜ਼ਿਲ੍ਹਾ।
ਹਾਂਜੀ।
ਠੀਕ ਆ, ਕੰਮ ਬਾਈ ਰਗੜਾਈ ਦਾ ਹੀ ਕਰ ਦੇਣਾ ਹੀ ਮੇਨ ਸਾਰਾ?
ਜੀ ਬਾਈ ਜੀ।
ਠੀਕ ਆ, ਤੇ ਮਿੱਤਰੋ ਬਾਈ
ਪੱਥਰ ਦਾ ਵੀ ਕਿਸ ਤਰ੍ਹਾਂ ਮਰਜ਼ੀ ਹੋਵੇ, ਅਲਟਾਨੀ ਵਾਲਾ ਹੋਵੇ ਮੰਨ ਲਓ, ਚਾਹੇ ਕੋਟਾ ਸਟੋਨ।
ਓਕੇ।
ਤੇ ਹਾਂ, ਤੇ ਆਪਣਾ ਡਾਇਮੰਡ ਵੀ ਕਰ ਦਿਆਂਗੇ, ਗ੍ਰੇਨਾਈਟ ਵੀ ਕਰ ਦਿਆਂਗੇ, ਜਿਸ ਤਰ੍ਹਾਂ ਦਾ
ਠੀਕ ਆ, ਜਿਸ ਤਰ੍ਹਾਂ ਦਾ ਵੀ ਹੋਊਗਾ। ਠੀਕ ਆ, ਲੈ ਮਿੱਤਰੋ, ਚੈੱਕ ਕਰਕੇ ਤੁਸੀਂ ਵੀ ਦੱਸਿਓ ਤੇ ਕਿਵੇਂ ਲੱਗਿਆ ਨਾ ਫਰਸ਼। ਤੇ ਬਾਕੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਹੁਣ ਸ਼ੇਅਰ ਕਰ ਦਿਓ, ਤਾਂ ਜੋ ਬਾਈ ਨੇ ਜਿਵੇਂ ਦੱਸਿਆ ਵੀ ਬੈਨੀਫਿਟ ਹੈ ਫਰਸ਼ ਦਾ ਲੌਕੇਟ ਵਾਲੇ ਨੂੰ ਦੂਜੇ ਨੂੰ। ਬਾਕੀ ਅੱਡੋ ਅੱਡੀ ਚੁਆਇਸ ਹੈ ਨਾ ਬੰਦਿਆਂ ਦੀ, ਕਿਸੇ ਨੇ ਲੌਕੇਟ ਲਵਾਉਣੀ ਹੁੰਦੀ ਆ, ਕੋਈ ਇਹ ਲਵਾਉਂਦਾ ਹੈ ਨਾ। ਤੇ ਆਪਾਂ ਤੁਹਾਨੂੰ ਇੱਕ ਜਰੀਆ ਦੱਸਿਆ ਵੀ ਆਪਾਂ ਨੂੰ ਇਹ ਲੋਟ ਲੱਗਿਆ ਤਾਂ ਆਪਾਂ ਨੇ ਲਾਤਾ। ਤੇ ਪੂਰਾ ਘੈਂਟ ਆ, ਦੇਖੋ ਆ ਹੁਣੀ ਧੋਤਾ ਸੀਗਾ ਬਾਈ ਉਹਨਾਂ ਨੇ ਨਾਲ ਦੀ ਨਾਲ ਸਫਾਈ ਕਰਕੇ, ਤੇ ਨਾਲ ਦੀ ਨਾਲ ਸੁੱਕ ਗਿਆ ਸਾਰਾ, ਮਗਰ ਦੀ ਮਗਰ ਸੁੱਕਦਾ ਤੁਰਿਆ ਹੈ ਨਾ ਇਹ। ਜਮਾਂ ਇੱਟਾਂ ਪਾਣੀ ਨਾਲ ਦੀ ਨਾਲ ਸੋਕ ਜਾਂਦੀਆਂ ਨੇ। ਆ ਜਿਵੇਂ ਇੱਥੇ ਮਾੜਾ ਮੋਟਾ ਖੜਾ ਗਾ, ਦੇਖੋ ਪਾਣੀ।
ਮੋਟਾ ਸੋਕ ਜਾਂਦੇ ਪਾਣੀ।
ਇਹ ਵੀ ਜਿਹੜਾ ਸੋਕ ਜੂ ਨਾਲ ਦੀ ਨਾਲ। ਤੇ ਫਰਸ਼ ਕਿਵੇਂ ਦਾ ਲੱਗਾ ਤੁਹਾਨੂੰ ਕਮੈਂਟ ਕਰਕੇ ਵੀ ਜਰੂਰ ਦੱਸਿਓ। ਤੇ ਆਪਾਂ ਤੁਹਾਨੂੰ ਦੱਸਤਾ ਲੌਕ ਇੱਟ ਵਾਲੇ ਤੇ ਇਹ ਇੱਟ ਵਾਲੇ ਦੇ ਬਰਾਬਰ ਬਰਾਬਰ ਜਿਹੜਾ ਬਹਿੰਦਾ ਹੈਗਾ, ਇਹ ਬੈਨੀਫਿਟ ਆ ਜਿਹੜਾ ਇਹਦਾ। ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ, ਨੰਬਰ ਸਕਰੀਨ ਦੇ ਉੱਤੇ ਮਿਸਤਰੀਆਂ ਦੇ ਚੱਲੀ ਜਾਂਦਾ, ਜਿਹੜੇ ਵੀ ਵੀਰ ਨੇ ਰਗੜਾਈ ਕਰਵਾਉਣੀ ਆ ਜਾਂ ਲਵਾਉਣਾ ਤਾਂ ਕੰਟੈਕਟ ਨੰਬਰ ਆ ਜਿਹੜਾ ਤੁਸੀਂ ਉਹ ਕਰ ਸਕਦੇ ਹੋ। ਤੇ ਬਾਈ ਕਰ ਦਿਓ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ। ਧੰਨਵਾਦ ਜੀ।